ਚੌਵੀ ਘੰਟੇ ਕੈਨੇਡਾ ਕੈਨੇਡਾ ਦੇ ਸੁਪਨੇ ਲੈਣ ਵਾਲੇ ਪੰਜਾਬੀਓ ਤੇ ਮੇਰੇ ਵਰਗੇ ਦੇਸੀਓ, ਇੱਕ ਗੱਲ ਧਿਆਨ ਨਾਲ ਸੁਣ ਲਿਓ। ਹੁਣ ਜਿਹੜੀ ਪਹਿਲੀ ਸੈਪਟੰਬਰ ਤੋਂ ਜਿਹੜਾ ਉਹਨਾਂ ਦੀ canada immigration ਮਿਨਿਸਟਰ ਨੇ ਜਿਹੜਾ ਐਲਾਨ ਕਰਤਾ, ਉਹ ਇਹ ਕਰਤਾ ਕਿ ਜਿਹੜਾ ਵੀ ਦਗਾ ਦਗ, ਜਿਵੇਂ ਬਿਹਾਰੀ ਲੋਕ, ਜਿਵੇਂ ਬਿਹਾਰੀ ਟ੍ਰੇਨਾਂ ਭਰ ਭਰ ਕੇ ਲੁਧਿਆਣੇ ਨੂੰ ਆਉਂਦੇ ਨੇ ਨਾ, ਗੱਡੀਆਂ ਭਰ ਭਰ ਕੇ ਉੱਤੇ ਚੜ੍ਹੇ ਹੁੰਦੇ ਨੇ, ਐਵੇਂ ਇਹ ਜਹਾਜ਼ ਤੇ ਵਿੱਚ ਥੱਲੇ ਉੱਤੇ ਜਹਾਜ਼ ਦੇ ਬੂੰਡੇ ਨਾਲ ਲਟਕ ਲਟਕ ਕੇ ਜਿਹੜੇ ਕੈਨੇਡਾ ਨੂੰ ਜਾਈ ਜਾਂਦੇ ਨੇ, ਜਿਹੜੇ ਚੌਵੀ ਘੰਟੇ ਦਿਨ ਰਾਤ ਸੁਪਨਾ ਹੀ ਇਹ ਸੋਚਦੇ ਨੇ ਹਾਏ ਕੈਨੇਡਾ, ਹਾਏ ਕੈਨੇਡਾ, ਜਿਹੜੇ ਉੱਠਦਿਆਂ ਬਹਿੰਦਿਆਂ ਕੈਨੇਡਾ ਤੇ ਸੌਂਦਿਆਂ ਕੈਨੇਡਾ, WhatsApp ਤੇ ਕੈਨੇਡਾ, ਫੇਸਬੁੱਕ ਕੈਨੇਡਾ, ਗੁਰਦੁਆਰੇ ਮੰਦਰ ਜਿੱਥੇ ਵੀ ਜਾਂਦੇ ਨੇ ਮੱਥਾ ਟੇਕਦੇ ਨੇ, ਕਰਦੇ ਨੇ ਹਾਏ ਰੱਬਾ ਕੈਨੇਡਾ, ਉਹਨਾਂ ਲਈ ਆ ਗਿਆ ਜੇ ਇੱਕ ਵਿਸ਼ਰਾਮ। ਤੇ ਭਰਾਵੋ ਜਮਾਂ ਹੀ ਵਿਰਾਮ, ਮੋਹਰਾਂ ਲੱਗ ਗਈਆਂ ਹੁਣ। ਤੇ ਇਹ ਜਿਹੜੇ ਜਿੰਨੇ ਵੀ ਵਿਜ਼ਟਰ ਵੀਜ਼ੇ ਤੇ ਗਏ ਨੇ, ਇਹ ਸਾਰਿਆਂ ਦੀ ਹੋਣੀ ਆ ਘਰ ਵਾਪਸੀ, ਤੇ ਸਾਰਿਆਂ ਨੇ ਆਪੋ ਆਪਣੇ ਬੈਗ ਲਏ ਹੋਣੇ ਆ ਤਿਆਰ ਕੱਸ, ਤੇ ਜਿਨ੍ਹਾਂ ਨੇ ਨਹੀਂ ਕੱਸੇ ਉਹ ਕੱਸ ਲੈਣਗੇ। ਕਮਰ ਕੱਸੇ, ਕਮਰ ਕੱਸੇ ਲੈਣੇ ਆ ਉਹਨਾਂ ਨੇ ਕੱਸ, ਨਹੀਂ ਕੱਸਣੇ ਤੇ ਉਹਨਾਂ ਨੇ ਦੇਣਾ ਇਹਨਾਂ ਨੂੰ ਸਰਕਾਰ ਉੱਥੋਂ ਦੀ ਕੈਨੇਡਾ ਵਾਲਿਆਂ ਨੇ ਜਮਾਂ ਹੀ ਕੱਸ। ਤੇ ਇਹਨਾਂ ਦਾ ਕੰਮ ਹੋ ਗਿਆ ਪੂਰਾ ਟੈਟ। ਜਿਹੜੇ ਸਮਝਦਾਰ ਬੰਦੇ ਸੀ, ਜਿਨ੍ਹਾਂ ਦੀ ਅਕਲ ਕੰਮ ਕਰਦੀ ਸੀ, ਜਿਨ੍ਹਾਂ ਦਾ ਦਿਮਾਗ ਇਹ ਸੋਚਦਾ ਸੀ ਵੀ ਜਾਂ ਮੌਕੇ 'ਤੇ ਚੌਕਾ ਮਾਰ ਦਿਓ, ਨਹੀਂ ਤੇ ਜਾਂ ਜਦੇ ਤੇ ਜਾਂ ਕਦੇ ਹੋ ਜਾਣੀ ਆ, ਜਿਹੜੇ ਵਿਜ਼ਟਰ ਵੀਜ਼ੇ 'ਤੇ ਗਏ ਉਹਨਾਂ ਨੇ ਉੱਥੋਂ ਐਲ ਐਮ I ਲੈ ਕੇ ਆਪਣਾ convert ਕਰਾ ਲਿਆ ਵੀਜ਼ੇ ਜਿਹੜੇ ਆਪਣਾ ਵਰਕ ਪਰਮਿਟ ਦੇ ਵਿੱਚ, ਉਹ ਤਾਂ ਗਏ ਬਾਅਦ 'ਚ। ਤੇ ਜਿਹੜੇ ਮੇਰੇ ਵਰਗੇ ਸੋਚਦੇ ਰਹਿ ਗਏ ਕੋਈ ਨਹੀਂ ਕੋਈ ਨਹੀਂ ਅਜੇ ਨੋਟ ਕਮਾ ਲਓ, ਪਿਛਲਾ ਕਰਜ਼ਾ ਲਾ ਲਓ, ਅਜੇ ਜੇਬ ਖਰਚਾ ਚਲਾ ਲਓ, ਕੋਈ ਨਹੀਂ ਸਾਲ ਐਂ ਹੀ ਕੁੱਟਦੇ ਐਂ ਹੀ ਧੱਕਦੇ ਕੰਮ ਮੁੜ ਕੇ ਕਰਾ ਲਾਂਗੇ ਜੁਗਾੜ, ਅਜੇ ਸਰਦਾ ਹੀ ਪਿਆ। ਤੇ ਉਹਨਾਂ ਦਾ ਜਮਾਂ ਹੀ ਭਰਾਵੋ ਗਿਆ ਜੇ ਸਰ। ਤੇ ਹੁਣ ਮਾਰਦੇ ਨੇ ਮੱਥੇ 'ਤੇ ਹੱਥ ਤੇ ਕੰਧਾਂ ਨਾਲ ਟੱਕਰਾਂ, ਕਿਉਂਕਿ ਉਹਨਾਂ ਦਾ ਕੰਮ ਹੋ ਗਿਆ ਔਖਾ। ਉਹਨਾਂ ਦਾ ਹੁਣ ਜਿਹੜਾ ਵੀਜ਼ਾ ਵਰਕ ਪਰਮਿਟ ਵਿੱਚ convert ਹੋਣਾ ਸੀ ਉਹ ਨਹੀਂ ਹੋਣਾ, ਤੇ ਉਹਨਾਂ ਨੂੰ ਪੈਣਾ ਹੁਣ ਪੰਜਾਬ ਆਉਣਾ। ਤੇ ਜੇ ਜੇ ਉਹ ਸੋਚਦੇ ਹੋਣ ਵੀ ਚਲੋ ਕੋਈ ਨਹੀਂ ਐਂ ਬੇਰ ਤੋੜੀ ਜਾਂਦੇ ਹਾਂ, ਲੋਕ ਲੁਕਾ ਕੇ ਕੰਮ ਚੱਲਣ ਨਹੀਂ ਰਿਹਾ, ਤੇ ਇਹ ਕੰਮ ਨਹੀਂ ਜੇ ਹੋਣਾ। ਇਹ 'ਤੇ ਵੀ ਹੁਣ ਛਾਪੇ ਪੈਣੇ ਨੇ, ਛਾਪੇ ਮਾਰੀ ਹੋਣੀ ਹੈ, ਧੜਾ ਧੜ ਛਾਪੇ ਪੈਣਗੇ ਤੇ ਜਿਹੜੇ ਫੜੇ ਜਾਣਗੇ ਉਹ ਸਮਝ ਲਓ ਇੱਕ ਇੱਕ ਕਰਕੇ ਜਹਾਜ਼ 'ਤੇ ਚੜ੍ਹੇ ਜਾਣਗੇ ਤੇ ਨਾਲੇ ਮੋਹਰਾਂ ਲੱਗਣਗੀਆਂ ਲਾਲ, ਤੇ ਉਹਨਾਂ ਦੇ ਵੀਜ਼ੇ ਰੱਦ, ਪਾਸਪੋਰਟ ਜ਼ਬਤ ਕੀਤੇ ਜਾਣਗੇ ਤੇ ਮੁੜ ਕੇ ਉਹਨਾਂ ਨੂੰ ਬੈਨ ਕੀਤਾ ਜਾਊਗਾ। ਨਾ ਉਹ ਕਦੀ ਕੈਨੇਡਾ ਤੇ ਕਾ ਨਾ ਕਦੀ ਅਮਰੀਕਾ, ਫਿਰ ਉਹ ਭਾਵੇਂ ਦੁਬਈ ਜਾਣ ਤੇ ਭਾਵੇਂ ਆਪਣੇ ਇੱਥੇ ਪੰਜਾਬ 'ਚ ਮੋਟਰਾਂ 'ਤੇ ਗੀਤ ਗਾਣ, ਗੰਗੀ ਗਾਣ, ਇਹ ਉਹਨਾਂ ਦੀ ਮਰਜ਼ੀ ਹੈ। ਤੇ ਭਰਾਵੋ ਇਹ ਕੰਮ ਹੋ ਗਿਆ ਹੁਣ ਬੜਾ ਔਖਾ, ਵਰਕ ਪਰਮਿਟ ਵਿੱਚ convert ਕਰਨਾ ਵਿਜ਼ਟਰ ਵੀਜ਼ੇ ਨੂੰ ਹੋ ਗਿਆ ਜਮਾਂ ਔਖਾ। ਸਰਕਾਰ ਨੇ ਦਿੱਤਾ ਜੇ ਬੰਦ ਕਰ, ਤੇ ਉੱਥੇ ਨਵੰਬਰ ਦਸੰਬਰ ਦੇ ਆਸ-ਪਾਸ ਇਲੈਕਸ਼ਨ ਵੀ ਨੇ, ਹੋ ਸਕਦਾ ਇਲੈਕਸ਼ਨਾਂ ਦੀ ਕੋਈ ਵਜ੍ਹਾ ਨਾਲ, ਜਿਵੇਂ ਆਪਣੇ ਇੱਥੇ ਇਲੈਕਸ਼ਨ ਆਉਂਦੇ ਨੇ ਤੇ ਚਾਰ ਕੁ ਦਿਨ ਮੰਤਰੀ ਕਹਿੰਦੇ ਨੇ ਭਈਏ ਆਉਣੇ ਘਟਾਓ ਭਾਈ, ਪੰਜਾਬ ਦੇ ਵਿੱਚ ਬਹੁਤ ਭਈਆ ਹੋ ਗਿਆ, ਤੇ ਜਦੋਂ ਜਿੱਤ ਜਾਂਦੇ ਨੇ ਕੁਰਸੀਆਂ 'ਤੇ ਕਾਬਜ਼ ਹੋ ਜਾਂਦੇ ਨੇ ਇਹਨਾਂ ਭਈਆਂ ਦੀਆਂ ਵੋਟਾਂ ਨਾਲ, ਫਿਰ ਕਹਿੰਦੇ ਨੇ ਇਹ ਤੁਹਾਨੂੰ ਕੀ ਆਂਦੇ ਨੇ, ਇਹਨਾਂ ਤੋਂ ਬਿਨਾਂ ਤੁਹਾਡਾ ਧਾਰ ਕੌਣ ਕੱਢੂਗਾ, ਇਹਨਾਂ ਤੋਂ ਬਿਨਾਂ ਤੁਹਾਡਾ ਝੋਨਾ ਕੌਣ ਲਾਊਗਾ, ਹੈਂ, ਤੇ ਇਹਨਾਂ ਤੋਂ ਬਿਨਾਂ ਤਾਂ ਤੁਹਾਡਾ ਕੋਈ ਕੰਮ ਹੀ ਨਹੀਂ, ਤੁਹਾਡੇ ਗੋਡਿਆਂ ਦੀਆਂ ਮਾਲਿਸ਼ਾਂ ਵੀ ਇਹ ਕਰਦੇ ਨੇ। ਤੇ ਪੰਜਾਬੀਓ ਤੁਹਾਨੂੰ ਇਹ ਕੀ ਆਂਦੇ ਨੇ ਵਿਚਾਰੇ ਭਈਏ, ਇਹ ਤੁਹਾਡਾ ਕੀ ਖਾਂਦੇ ਨੇ, ਮਿਹਨਤ ਕਰਕੇ ਖਾਂਦੇ ਨੇ, ਰੇਹੜੀਆਂ ਲਾਉਂਦੇ ਨੇ। ਤੇ ਤੁਸੀਂ ਇੱਦਾਂ ਨਾ ਕਰੋ, ਭਾਈਚਾਰੇ ਨਾਲ ਰਹੋ। ਫਿਰ ਇੱਦਾਂ ਟਿਊਨਾਂ ਬਦਲ ਜਾਂਦੀਆਂ ਨੇ, ਸੋ ਇਹਨਾਂ ਦੀਆਂ ਵੀ ਹੁਣ ਟਿਊਨਾਂ ਪੰਜਾਬੀਆਂ ਦੀਆਂ ਕੈਨੇਡਾ ਵਾਲਿਆਂ ਨੇ ਬਦਲਤੀਆਂ, ਤੇ ਜਿਹੜੇ ਵੀਜ਼ੇ ਲੈ ਗਏ ਲੈ ਗਏ, ਜਿਹੜੇ ਰਹਿ ਗਏ ਰਹਿ ਗਏ, ਹੁਣ ਉਹਨਾਂ ਦਾ ਰੱਬ ਹੀ ਰਾਖਾ ਹੈ। ਸੋ ਦੋਸਤੋ, ਅੱਗੇ ਕੀ ਅੱਗੇ ਕੋਈ ਨਵੀਂ ਅਪਡੇਟ ਆਊਗੀ, ਇਲੈਕਸ਼ਨ ਤੋਂ ਬਾਅਦ ਕੀ ਬਣੂਗਾ? ਜੇ ਟਰੂਡੋ ਬਣ ਗਿਆ ਤਾਂ ਇਹਨਾਂ ਵਾਸਤੇ ਕੁਝ ਖੈਰ ਸੁੱਖ ਦੀ ਖਬਰ ਆ ਸਕਦੀ ਹੈ, ਕਿਉਂਕਿ ਉਹ ਪੰਜਾਬੀਆਂ ਲਈ ਵਤੀਰਾ ਥੋੜ੍ਹਾ ਜਿਹਾ ਨਰਮ ਰੱਖਦਾ। ਅਤੇ ਬਾਕੀ ਤਾਂ ਜੇ ਕੋਈ ਹੋਰ ਬਣ ਗਿਆ ਤਾਂ ਉਹ ਤਾਂ ਇਹਨਾਂ ਨੂੰ ਜਿਹੜੇ ਹੋਰ ਪੱਕੇ ਵੀ ਬੈਠੇ ਨੇ ਉਹਨਾਂ ਦੇ ਵੀ ਵੀਜ਼ਿਆਂ ਦੇ ਵਿੱਚ ਇੰਨਾ ਟਾਈਟ ਕਰ ਦੇਣਾ, ਉਹਨਾਂ ਨੂੰ ਵੀ ਭਜਾਉਣ ਦੀ ਕੋਸ਼ਿਸ਼ ਕਰਨੀ ਹੈ। ਸੋ ਦੋਸਤੋ, ਇਹ ਵਿਜ਼ਟਰ ਵੀਜ਼ੇ ਦੇ ਲਾਲਚ ਦੇ ਵਿੱਚ, ਚੱਕਰ ਦੇ ਵਿੱਚ ਜਿੰਨੇ ਚਲੇ ਗਏ ਨੇ ਚਲੇ ਗਏ ਨੇ, ਜਿਹੜੇ ਫਸ ਗਏ ਨੇ ਫਸ ਗਏ ਨੇ, ਔਰ ਜਿਨ੍ਹਾਂ ਦੇ ਪੈਸੇ ਏਜੰਟਾਂ ਕੋਲੇ ਫਸੇ ਹੋਏ ਨੇ, ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ ਨੇ ਅਤੇ ਜਿਨ੍ਹਾਂ ਦਾ ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਲੱਗ ਗਿਆ, ਹੱਥ ਜੋੜ ਕੇ ਬੇਨਤੀ ਜੇ, ਉਹ ਤੇ ਤੁਹਾਡਾ ਗਿਆ ਮਰ। ਔਰ ਤੁਸੀਂ ਅਜੇ ਵੀ ਚੈਨ ਨਾਲ ਬਹਿ ਜਾਓ ਤੇ ਚੰਗੀ ਗੱਲ ਹੈ। ਜੇ ਤੁਸੀਂ ਇਹ ਜਿੱਦ ਫੜੀ ਰੱਖਣੀ ਹੈ ਵੀ ਨਹੀਂ ਜੀ ਜਾਣਾ ਹੀ ਜਾਣਾ, ਤੇ ਉੱਥੇ ਜਾ ਕੇ ਫਿਰ ਤੁਸੀਂ ਆਪਣਾ ਕਿਹੜੇ ਹਿਸਾਬ ਨਾਲ ਰਹਿਣਾ ਅਤੇ ਕਿੱਥੇ ਤੁਸੀਂ ਕੰਮ ਕਰਨਾ ਅਤੇ ਕਿਵੇਂ ਪੈਸਾ ਵਸੂਲ ਕਰਨਾ, ਉਹ ਤੁਸੀਂ ਜਾਣੋ ਅਤੇ ਤੁਹਾਡਾ ਕੰਮ ਜਾਣੇ। ਰੱਬ ਰਾਖਾ, ਜਿਉਂਦੇ ਵਸਦੇ ਰਹੋ, ਸੋਚ ਸਮਝ ਕੇ ਜਾਇਓ ਭਰਾਵੋ। ਇਹ ਵਿਜ਼ਟਰ ਵੀਜ਼ੇ ਦਾ ਕੰਮ ਧੰਦਾ ਬੰਦ ਜੇ, ਹੁਣ ਕੋਈ ਵਰਕ ਪਰਮਿਟ ਜਾਂ ਆਪਣਾ ਸਭ ਤੋਂ ਵਧੀਆ ਸਟੂਡੈਂਟਸ ਵਾਸਤੇ ਆਪਣਾ ਸਟੱਡੀ ਵੀਜ਼ਾ ਹੀ ਹੈ। ਔਰ ਜੇ ਜਿਹਦੇ ਕੋਲ ਕੋਈ ਸਕਿੱਲ ਹੈ ਉਹ ਆਪਣਾ ਉਹ ਸਕਿੱਲ ਦੇ ਹਿਸਾਬ ਨਾਲ ਜਾਇਓ, ਇੱਦਾਂ ਪੈਸੇ ਨਾ ਫਸਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਔਰ ਇਸ ਤੋਂ ਵੀ ਜ਼ਰੂਰੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਅਗਲੀ ਅਪਡੇਟ ਆਊਗੀ ਤੁਹਾਡੇ ਕੋਲ ਪਹੁੰਚੂ ਸਭ ਤੋਂ ਪਹਿਲਾਂ। ਸਤਿ ਸ੍ਰੀ ਅਕਾਲ ਸਭ ਦਾ, ਧੰਨਵਾਦ।